ਜਿੰਨਾ ਕਿ ਇਸ ਮੱਝ
ਜਦੋਂ ਅਸੀਂ ਨਾ ਪੀਡੀਐਫਏ ਦਾ ਸੱਤ ਮਹੀਨੇ ਵਾਲਾ ਨਾ ਪੀਡੀਐਫਏ ਪਾਕ ਬਫਲੋ ਕਲੱਬ ਅਸੀਂ ਸ਼ੁਰੂ ਕੀਤਾ ਨਾ, ਹਾਜੀ ਸਾਹਿਬ ਨੂੰ ਮੈਂ ਕਾਲ ਕੀਤੀ, ਹਾਜੀ ਸਾਹਿਬ ਮੱਝਾਂ ਰਜਿਸਟਰਡ ਕਰਵਾ। ਹਾਜੀ ਸਾਹਿਬ ਨੇ ਪਹਿਲਾ ਨਾਂ ਫਰਦੌਸ ਇਨੋ ਦਾ ਦਿੱਤਾ। ਅੱਛਾ, ਮੈਂ ਹਾਜੀ ਸਾਹਿਬ ਨੂੰ ਕਿਹਾ ਕਿ ਤੁਹਾਡਾ ਚੂੰਕਿ ਬਰੀਡਰ ਤੁਸੀਂ ਇਸੇ ਲਾਈਨ 'ਚੋਂ ਕੀਤੇ ਹੋਏ, ਫਰਦੌਸ ਇਨੋ ਚ ਦੀ ਮਾਂ ਵੀ ਚੈਂਪੀਅਨ ਰਹੀ, ਚਾਰ ਮਹੀਨੇ ਦੀ ਮੱਝ ਸੂਈ ਹੈ। ਅੱਜ ਅਗਰ ਇਹਦੇ ਕੋਲ ਛੱਬੀ, ਸਤਾਈ, ਅਠਾਈ ਕਿਲੋ ਦੁੱਧ ਹੈ ਨਾ, ਤੇ ਇਹਨੇ ਜਦੋਂ ਦਸਵੇਂ, ਨੌਵੇਂ, ਦਸਵੇਂ ਮਹੀਨੇ ਜਾਣਾ ਨਾ ਸਾਡੇ, ਉਦੋਂ ਪੰਜਵਾਂ, ਚੌਥਾ, ਪੰਜਵਾਂ ਮਹੀਨਾ ਸਟਾਰਟ ਹੋਣਾ, ਇਹਨੇ ਮੱਝ ਨੇ ਥੱਲੇ ਆ ਜਾਣਾ, ਕਿਉਂ ਆਪਣੀ ਬਰੀਡ ਗੰਦੀ ਕਰਵਾਉਣੀ ਜੀ?
ਹਾਂਜੀ। ਹਾਂਜੀ।
ਅੱਛਾ, ਹਾਜੀ ਸਾਹਿਬ ਨੇ ਕਿਹਾ ਜੀ ਮੈਂ ਪਾਣੀ ਪਾਣੀ ਹੈ। ਅੱਛਾ, ਮੈਂ ਇਹਨਾਂ ਨੂੰ ਮਨਾ ਕੀਤਾ ਕਿ ਮੱਝ ਨਾ ਪਾਓ।
ਵਾਹ ਜੀ ਵਾਹ! ਹਾਂਜੀ।
ਸਾਈ ਸਾਹਿਬ ਨਾਲ ਮੇਰੀ ਡਿਸਕਸ਼ਨ ਹੋਈ, ਮੈਂ ਕਿਹਾ ਹਾਜੀ ਸਾਹਿਬ ਨਾਲ ਗਲਤੀ ਕਰ ਰਹੇ ਨੇ, ਕਿਉਂਕਿ ਸਾ- ਅਸੀਂ ਤਾਂ ਇਹਨਾਂ ਨੂੰ ਬਾਉਂਡ ਨਹੀਂ ਕੀਤਾ ਕਿ ਫਲਾਨੀ ਮੱਝ ਦਿਓ, ਅਸੀਂ ਤਾਂ ਕਿਹਾ ਕਿ ਆਪਣੇ ਜਾਨਵਰ ਜਿਹੜੇ ਤੁਹਾਡੇ ਕੋਲ ਹੈ ਨੇ ਨਾ, ਉਹ ਰਜਿਸਟਰਡ ਕਰਵਾਓ।
ਹਾਂਜੀ।
ਲੇਕਿਨ ਜੋ ਕਿ ਇਹਨਾਂ ਨੂੰ ਆਪਣੀ ਬਰੀਡ ਦੇ ਉੱਤੇ ਟਰਸਟ ਸੀ, ਭਰੋਸਾ ਸੀ ਕਿ ਇਹ ਅੱਗੇ ਜਾ ਕੇ ਨਾ ਪਰਫਾਰਮ ਕਰੇਗੀ, ਮੇਰੀ ਕੰਡ ਨਹੀਂ ਲਵਾਏਗੀ, ਠੀਕ ਹੈ ਨਾ ਪੰਜਾਬੀ ਦੇ ਵਿੱਚ, ਤੇ ਇਹ ਇਹਨਾਂ ਨੇ ਬੇਧੜਕ ਹੋ ਕੇ ਮੱਝ ਰਜਿਸਟਰਡ
ਬਿਲਕੁਲ ਜੀ, ਬਿਲਕੁਲ। ਹਾਂਜੀ। ਹਾਂਜੀ, ਹਾਂਜੀ। ਬਿਲਕੁਲ ਜੀ।
ਗੋਬਰ
ਕਰਵਾ ਦਿੱਤੀ। ਅੱਛਾ,
ਹਾਂਜੀ, ਹਾਂਜੀ।
ਇੱਧਰ ਹੋ ਜਾ।
ਉਦੋਂ ਇਸ ਮੱਝ ਦੇ ਨਾਲ ਬਹੁਤ ਜ਼ਿਆਦਾ ਪੈਸੇ ਵੀ ਲੱਗ ਗਏ ਸੀ ਔਰ ਲੋਕ ਜਿਹੜੇ ਨਾ ਬੜੇ ਜਨਾਬ ਉਹਨਾਂ ਨੇ ਆਫਰਾਂ ਵੀ ਕੀਤੀਆਂ।
ਹਾਂਜੀ।
ਹਾਜੀ ਸਾਹਿਬ ਨਾਲ ਉਹਨਾਂ ਹਾਜੀ ਸਾਹਿਬ ਨੇ ਨਹੀਂ ਕੀਤੀ, ਇਨਕਾਰ ਕਰ ਦਿੱਤਾ। ਤੇ ਅਸੀਂ ਤਜੱਸਸ ਇਸ ਵਜ੍ਹਾ ਤੋਂ ਹੱਸੇ ਕਿ ਯਾਰ ਇਹ ਚਾਰ ਮਹੀਨੇ ਦੀ ਸੂਈ ਹੈ, ਦਸਵੇਂ ਗਿਆਰ੍ਹਵੇਂ ਮਹੀਨੇ ਅਗਰ ਮੱਝ ਨੇ ਦੁੱਧ ਕੀਤਾ ਨਾ ਕੋਈ ਪੰਦਰਾਂ ਸੋਲਾਂ ਕਿਲੋ, ਹਾਲਾਂਕਿ ਦਸਵੇਂ ਗਿਆਰ੍ਹਵੇਂ ਮਹੀਨੇ ਮੱਝ ਦਾ ਪੰਦਰਾਂ ਸੋਲਾਂ ਲੀਟਰ ਬੜਾ ਦੁੱਧ ਹੁੰਦਾ।
ਹਾਂਜੀ, ਹਾਂਜੀ।
ਸਾਡੀ ਇਹ ਸੋਚ ਸੀ ਕਿ ਯਾਰ ਐਡਾ ਵੱਡਾ ਨਾਂ ਹੈ, ਜੇ ਚੌਦਾਂ ਪੰਦਰਾਂ ਕਿਲੋ ਨੇ ਦੁੱਧ ਚਵਾ ਦਿੱਤਾ ਦਸਵੇਂ ਮਹੀਨੇ ਜਾਂ ਗਿਆਰ੍ਹਵੇਂ, ਤੇ ਇਹ ਇਹਨਾਂ ਦਾ ਨਾ ਥੱਲੇ ਨਾ ਆ ਜਾਵੇ ਕੰਮ, ਜਾਂ ਮੱਝ ਜਿਹੜੀ ਹੈ ਦਸਵੇਂ ਗਿਆਰ੍ਹਵੇਂ ਮਹੀਨੇ ਮੱਝ ਪੈਰ ਚੁੱਕ ਜਾਵੇ, ਉਹ ਜਿਹੜਾ ਕਹਿੰਦੇ ਨਾ ਵੀ ਭੱਜ ਗਈ, ਬੱਚਾ ਲੱਗਾ ਭੱਜ ਗਈ।
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਬਿਲਕੁਲ, ਬਿਲਕੁਲ ਜੀ।
ਤੇ ਸਾਡੇ ਅਸੀਂ ਨਾ ਇਹ ਸੋਚ ਕੇ ਨਾ ਡਰੇ ਰਹਿੰਦੇ ਸੀ।
ਹਾਂਜੀ।
ਲੇਕਿਨ ਅਸੀਂ ਵੇਖਿਆ ਜਦੋਂ ਜੀ ਮੱਝ ਨੇ ਗਿਆਰ੍ਹਵੇਂ ਮਹੀਨੇ ਤੱਕ ਟਿਕ ਕੇ ਦੁੱਧ ਦਿੱਤਾ, ਗਿਆਰ੍ਹਵੇਂ ਮਹੀਨੇ ਦੀ ਜਿਹੜੀ ਇਹਦੀ ਚੁਆਈ ਉਹ ਪੱਚੀ ਕਿਲੋ ਸੀ, ਰਿਕਾਰਡ ਹੈ।
ਵਾਹ!
ਅੱਛਾ, ਹਰ ਚੀਜ਼ ਜਿਹੜੀ ਅਸੀਂ ਦੱਸ ਰਹੇ ਹਾਂ ਨਾ, ਇਹ ਕੋਈ ਹਵਾਈ ਗੱਲਾਂ ਨਹੀਂ। ਤੁਸੀਂ ਅਗਰ ਗੂਗਲ ਕਰੋਗੇ ਨਾ, ਪੀਡੀਐਫ ਏ ਪੀਡੀਐਫ ਦਾ ਫੇਸਬੁੱਕ ਤੇ ਗਰੁੱਪ ਵੀ, ਉਹਦੇ ਚ ਚੁਆਈਆਂ ਪਈਆਂ ਨੇ, ਯੂਟਿਊਬ ਚੈਨਲਾਂ ਤੇ ਪਈਆਂ ਨੇ, ਇਹ ਹਰ ਚੀਜ਼ ਦਾ ਡਾਟਾ ਜਿਹੜਾ ਨਾ ਉਹ ਲਾਈਵ ਆਨਲਾਈਨ ਰਿਕਾਰਡ ਹੈ, ਇਹ ਇਹ ਮੌਜੂਦ ਹੈ,
ਹਾਂਜੀ।
ਹਾਂ,
ਵਾਹ ਜੀ ਵਾਹ!
ਠੀਕ ਹੈ ਨਾ। ਕੋਈ ਚੀਜ਼ ਲੱਕ- ਲੁਕੀ ਛੁਪੀ ਲੱਕੀ ਛੁਪੀ ਉਹ ਚੀਜ਼ ਨਹੀਂ।
ਅਗਰ ਦੋਸਤ ਦੇਖਣਾ ਚਾਹੇ ਤੇ ਆਨਲਾਈਨ ਦੇਖ ਸਕਦਾ ਜੀ।